ਅੱਜ ਕਹਿੰਦੇ ਟਰਾਲਾ ਹੈ ਜਿਹੜਾ ਟਰੈਕਟਰਾਂ ਦੇ ਮਗਰ ਪਾ ਕੇ ਜਿਹੜਾ ਖਿੱਚਿਆ ਜਾਏਗਾ। ਅੱਜ ਜਿਹੜੀਆਂ ਗੱਲਾਂ ਜਿਹੜੀਆਂ ਉਹ ਵੀ ਟਿਕਾਣੇ ਲੱਗਣਗੀਆਂ।
ਪਹਿਲਾ ਟਰੈਕਟਰ ਸਟਾਰਟ,
ਅੱਜ ਮਾਨਸੇ ਜ਼ਿਲ੍ਹੇ 'ਚ ਗੱਲ ਪਤਾ ਲੱਗ ਜਾਣਾ ਹੈ, ਆਸੇ ਪਾਸੇ ਪਿੰਡਾਂ ਦੇ ਵਿੱਚ ਪਤਾ ਹੋਣਾ ਹੈ ਵੀ ਅੱਜ ਕਹਿੰਦੇ ਟਰੈਕਟਰ ਮੁਕਾਬਲੇ ਦੇਸੇ ਭਾਈਕਿਆਂ ਦੇ ਵਿੱਚ ਜਿਹੜੇ ਚੱਲ ਰਹੇ ਹੈ। ਆ ਯਾਰ ਬਾਈ ਯਾਰ, ਜਿਹੜਾ ਇਹ ਗਰਾਊਂਡ 'ਤੇ ਫਿਰਦੇ ਆਣਾ, ਇਹ ਗਰਾਊਂਡ ਕਲੀਅਰ ਕਰ ਦਿਓ, ਵਾਧੂ ਦਾ ਬੰਦਾ ਕੋਈ ਨਾ ਜਾਵੇ।
ਹਾਂ, ਪਤਾ ਕੀ ਗੱਲ ਆ, ਵਾਧੂ ਤਾਂ ਕੋਈ ਨਹੀਂ ਹੁੰਦਾ ਬਾਈ। ਬਾਈ ਯਾਰ, ਜਿਨ੍ਹਾਂ ਦੀ ਡਿਊਟੀ ਦਾ ਟਰੈਕਟਰ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਹੈ।
ਪਹਿਲਾ ਟਰੈਕਟਰ।
ਔਰ ਉਸ ਤੋਂ ਬਾਅਦ ਹੈਪੀ ਪੰਨੂ ਸੋਨਾਲੀਕਾ ਵਾਲਾ ਸਾਡਾ ਵੀਰ ਹੈ, ਉਹ ਕਹਿੰਦੇ ਬਿਲਕੁਲ ਤਿਆਰ ਬਰ ਤਿਆਰ ਹੈ। ਜਿਹੜੇ ਵੀਰ ਦੇ ਵੀਰੇ ਡਿਊਟੀ ਆ ਟਾਈਮ ਵਾਚ ਤੇ, ਉਹ ਜਿਹੜਾ ਥੋੜਾ ਜਿਹਾ ਧਿਆਨ ਰੱਖਿਓ, ਕਿਉਂਕਿ ਟਾਈਮ ਟੂ ਟਾਈਮ ਜਿਹੜੇ ਰਾਉਂਡ ਕਰਵਾਏ ਜਾਣੇ ਆ।
ਨਾ ਵੀ ਪਹਿਲਾ ਟਰੈਕਟਰ ਸਟਾਰਟ ਆ।
ਹੈਪੀ ਪੰਨੂ ਵਾਲਾ ਸਾਹਮਣੇ ਕਰਦਾ ਕਮਾਲ। ਚੱਲ ਨੌਜਵਾਨਾਂ, ਖਿੱਚ ਲੈ ਤਿਆਰੀ। ਸਾਹਮਣੇ ਕਹਿੰਦੇ ਜੱਟਾਂ ਦੇ ਉਠਣੇ ਜਹਾਜ਼ ਕਹਿੰਦੇ ਬਾਈ ਦੇ ਫਰਾਟੇ ਆਲੇ ਮਿੱਤੀਆਂ ਦੇ ਝੱਟੀ ਤੋੜਵਾ ਕਹਿੰਦੇ ਜੱਟ ਦਾ ਫਰਾਟਾ ਕਹਿੰਦੇ ਦੂਜੇ ਫਿਰ ਅੱਜ ਕਹਿੰਦੇ ਫਰਾਟਾ ਸਿਰੇ ਸਿਰੇ ਦਾ ਮਾਮਲਾ। ਰੱਜੂ ਦੇਖ ਸਾਹਮਣੇ ਕਮਾਲ ਹੁੰਦੀ ਪਈ ਹੈ, ਸਾਹਮਣੇ ਕਰਦਾ ਕਮਾਲ, ਟੱਕਰ ਵੱਡੀ ਹੋਈ ਪਈ ਹੈ, ਸਾਹਮਣੇ ਕੀਤੀ ਹੋਈ ਕਮਾਲ ਨੌਜਵਾਨ ਨੇ। ਆਉ ਕਰਦਾ ਟਰਾਈ, ਆਉ ਕਹਿੰਦੇ ਸਾਹਮਣੇ
ਬੈਠੇ ਹੈ ਵੀ ਅੱਜ ਰੌਣਕਾਂ ਕਹਿੰਦੇ ਵੱਖਰੀਆਂ ਵੱਖਰੀਆਂ ਹੋਣਗੀਆਂ। ਉਹ ਰੌਣਕਾਂ ਦੇ ਔਰ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗਦੀ ਹੈ। ਹੈਪੀ ਪੰਨੂ ਕਹਿੰਦੇ ਸੋਨਾਲੀਕਾ ਵਾਲਾ ਸਾਡਾ ਵੱਡਾ ਭਰਾ, ਉਹ ਕਹਿੰਦੇ ਪਹਿਲੇ ਟਰੈਕਟਰ ਦੀ ਸ਼ੁਰੂਆਤ ਜਿਹੜੀ ਉਹ ਕਹਿੰਦੇ ਹੋਈ ਹੈ ਔਰ ਪਹਿਲਾ ਰਾਉਂਡ ਜਿਹੜਾ ਵੀਰ ਕਹਿੰਦੇ ਕਵਰ ਕਰ ਰਿਹਾ ਹੈ।
ਟਰੈਕਟਰ ਸਿਰੇ ਹੀ ਲਾਈ ਜਾਂਦਾ।
ਔਰ ਜਿਹੜੇ ਵੀਰਾਂ ਦੀ ਕਹਿੰਦੇ ਟਾਈਮ ਬਾਲ ਤੇ ਰੋਟੀ ਲੱਗੀ ਹੈ, ਉਹ ਵੀਰ ਵੀ ਜਿਹੜੇ ਥੋੜੇ ਜੀ ਹਾਂ ਥੋੜਾ ਜਿਹਾ ਟਾਈਮ ਟੂ ਟਾਈਮ ਚੱਲਣ।
ਅੱਜ ਤਾਂ ਕਹਿੰਦੇ ਆ ਅਭੀ ਚੱਕਰੇ ਵਾਲਾ ਸਾਹਮਣੇ ਕਰਦਾ ਕਮਾਲ।
ਦੂਜਾ ਕਿਹੜਾ ਸਟਾਰਟ ਹੋ ਗਿਆ?
ਆਹ ਟੱਕਰ ਦੇਖਣ ਵਾਲੀ ਹੈ, ਆਹ ਟੱਕਰ ਦਾ ਮੁੱਲ ਮੁੜ ਗਿਆ, ਸਾਹਮਣੇ ਕਰਦਾ ਕਮਾਲ। ਇੱਕ ਪਾਸੇ ਸਾਡੇ ਨਾਲ ਕਰ ਅੱਜ ਕਹਿੰਦੇ ਮਾਨਸੇ ਜ਼ਿਲ੍ਹੇ ਦੀ ਗੱਲ ਕਹਿੰਦੇ ਭਾਈ ਦੇਸੇ ਦੀ ਚੱਲਦੀ ਹੈ ਵੀ ਗੱਲ ਗੱਲ ਕਹਿੰਦੇ ਅੜੀ ਚਲਾਉਣਾ ਹੈ, ਮਾਨਸਾ ਮਾਨਸੇ ਬਣਦਾ ਹੈ।
ਜਹਾਜ਼ ਹੀ ਬਣਿਆ ਫਿਰਦਾ ਜਹਾਜ਼। ਪਾਤਾ ਤੀਜਾ, ਗੋਲੀ ਵਾਂਗੂ ਜਾਂਦਾ।
ਕਹਿੰਦੇ ਪੱਗਾਂ ਧਾਰ ਹੋਏ ਬੈਠੇ ਹੈ। ਅੱਜ ਕਹਿੰਦੇ ਮੇਲਾ ਨੱਚ ਉੱਠਿਆ, ਅੱਜ ਕਹਿੰਦੇ ਦੁਨੀਆ ਦਾ ਵੱਡਾ ਇਕੱਠ ਹਮ ਭਾਈ ਦੇਸੇ ਦੇ ਮੇਲੇ ਤੇ ਭਰ ਗਿਆ। ਸਾਹਮਣੇ ਕਰਦਾ ਕਮਾਲ।
ਬਾਈ ਹਾਂ, ਇੱਕ ਤਾਂ ਵੀ ਹੋਰ ਵੀ ਧਿਆਨ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਬਾਈ, ਥੋੜਾ ਜਿਹਾ ਧਿਆਨ ਰੱਖਿਓ।
ਟਰੈਕਟਰ ਨੇ ਪੂਰਾ ਸਿਰਾ ਲਾਤਾ।
ਹਾਂ ਹਾਂ, ਟਾਈਮ ਦੋ ਵੀਹ
ਦੋ ਮਿੰਟ ਵੀਹ ਸਕਿੰਟਾਂ ਦੇ ਵਿੱਚ ਗੇੜਾ ਲਾਇਆ ਟਰੈਕਟਰ ਨੇ। ਦੋ ਉੱਨੀ ਦੋ ਮਿੰਟ ਉੱਨੀ ਸਕਿੰਟਾਂ 'ਚ ਗੇੜਾ ਲਾਇਆ ਟਰੈਕਟਰ ਨੇ।
ਬਾਈ ਯਾਰ।
ਬੇਅੰਤ ਚੀਮਾ ਬਵੰਜਾ ਦਸ। ਲਓ ਬਾਈ, ਦੂਜੇ ਟਰੈਕਟਰ ਦੀ ਕਹਿੰਦੇ ਹੋ ਗਈ ਆ ਸ਼ੁਰੂਆਤ। ਬੇਅੰਤ ਚੀਮੇ ਦਾ ਬਾਈ ਬਵੰਜਾ ਦਸ।
ਸਾਡਾ ਭਰਾ ਰਿੰਕੂ ਗੁੱਜਰ ਵਾਲਾ ਹੈ। ਅੱਜ ਉਹਦੀਆਂ ਵੀ ਗੱਲਾਂ ਕਰੇ ਤੇ ਸਾਹਮਣੇ ਕਰਦਾ ਕਮਾਲ।
ਟਰੈਕਟਰ ਧੂੜਾਂ ਹੀ ਪੜਦਾ ਫਿਰਦਾ।
ਕਹਿੰਦੇ ਛੋਟਾ ਘੋੜਾ ਹੁੰਦਾ ਚੰਗਾ ਹੈ। ਅੱਜ ਕਹਿੰਦੇ ਦੁਨੀਆ ਸਹੀ ਵੇਖੀ ਹੈ, ਕੀਤੀ ਹੋਈ ਕਮਾਲ।
ਆ ਦੂਜੇ ਗੇੜੇ ਦੀ ਦੂਜੇ ਗੇੜੇ ਦੀ ਹੋ ਗਈ ਸ਼ੁਰੂਆਤ।
ਜਰੀ ਦੇ ਆ ਸਾਹਮਣੇ ਵੇਖ ਕਰਦਾ ਕਮਾਲ।
ਹੋ
ਹੈਲੋ, ਬਹੁਤ ਕਬੱਡੀ ਹੋ ਰਹੀ ਹੈ। ਬਾਇਆ ਟਰੈਕਟਰ ਦੇ ਨਾਲ ਨਜ਼ਰ ਕਰ ਦੇ।
ਟਰੈਕਟਰ ਕਮਾਲ ਹੀ ਕਰੀ ਜਾਂਦਾ ਜਮਾਂ।
ਲਓ ਸਾਹਮਣੇ ਚਲੇ ਲਲਕਾਰੇ ਵੱਜ ਗਏ, ਸਾਹਮਣੇ ਧਰਤ ਦਾ ਕਮਾਲ ਹੈ। ਦੋ ਸੋਲਾਂ ਦੋ ਸੋਲਾਂ ਚੁਰਾਸੀ
ਦੋ ਪੰਦਰਾਂ ਚਲਾਤਾ, ਦੋ ਪੰਦਰਾਂ ਡੇਢ।
ਦੋ
ਉਹਨੇ ਪਹਿਲਾਂ ਨੇ ਦੋ ਉੱਨੀ ਚਲਾਇਆ।
ਜੌਂਡੀਅਰ ਨੇ ਬਾਈ ਸਿਰਾ ਲਾਤਾ।
ਖਿੱਚ ਮੁਕਾਬਲਾ ਕਰਾਇਆ ਜਾਵੇਗਾ। ਔਰ ਇਸ ਤੋਂ ਬਾਅਦ ਐਚ ਫੋਰ
ਆ ਤੀਜਾ ਟਰੈਕਟਰ ਆ ਬਾਈ ਫਾਰਮ ਟਰੈਕ।
ਐਚ ਫੋਰ ਛੱਤੀ ਤੀਹ, ਇਹ ਟਰੈਕਟਰ ਵੀ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਰਵੇ। ਇਹ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ।
ਜੈਲਦਾਰ ਅਕਲੀਏ ਵੱਲੋਂ, ਸਾਡੇ ਭਰਾ ਵੱਲੋਂ ਕਹਿੰਦੇ ਗਿਆਰਾਂ ਸੌ ਜਿਹੜਾ ਜੇਕਰ ਟਰੈਕਟਰ ਜਿੱਤਦਾ ਤਾਂ ਕਹਿੰਦੇ ਗਿਆਰਾਂ ਸੌ ਦਿੱਤਾ ਜਾਵੇਗਾ। ਗਿਆਰਾਂ ਸੌ ਪਹਿਲਾਂ ਹੋ ਤੇ ਗਿਆਰਾਂ ਸੌ ਹੁਣ ਬਾਈ ਸੌ ਰੁਪਇਆ ਜਿਹੜਾ ਹੋ ਗਿਆ ਟਰੈਕਟਰ ਜਿੱਤਦਾ।
ਆਰ ਪਾਰ ਕਹਿੰਦੇ ਟਰੈਕਟਰ ਵਾਲੇ ਆਏ ਹੋਏ ਆ ਅੱਜ ਕਹਿੰਦੇ ਪਿੰਡ ਐਕਲੀਏ ਤੋਂ।
ਬਸ ਕਹਿੰਦੇ ਖੜ ਗਿਆ, ਅੜ ਗਿਆ, ਅੜ ਗਿਆ,
ਸਾਹਮਣੇ ਕਹਿੰਦੇ ਕੀਤੀ ਹੋਈ ਕਮਾਲ।
ਅੜ ਗਿਆ।
ਅੱਜ ਕਹਿੰਦੇ ਕੁਲਦੀਪ ਭਾਈ ਦੇਸੇ ਵਾਲਾ ਮਿਸਤਰੀ ਪਹੁੰਚਿਆ ਹੋਇਆ ਹੈ, ਜਿਹੜਾ ਕਹਿੰਦੇ ਟਰੈਕਟਰ ਮੋਡੀਫਾਈ ਚੋਟੀ ਚੋਟੀ ਦੇ ਕਰਦਾ ਹੈ। ਲੈ ਵੀ ਕੁਲਦੀਪ ਸਾਹਿਬ, ਤੇਰਾ ਵੀ ਧੰਨਵਾਦ ਹੈ। ਸਾਹਮਣੇ ਕਹਿੰਦੇ ਕੀਤੀ ਕਮਾਲ ਆਕਲੀਏ ਵਾਲੇ, ਕਹਿੰਦੇ ਆਰ ਪਾਰ ਕੰਮ ਹੋਇਆ ਪਿਆ ਅੱਜ।
ਹੁਣ ਨਹੀਂ ਤੁਰਦਾ।
ਅੱਜ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ।
ਤੇ ਮੂਸਾ ਤੇ ਨਾਲ ਕਹਿੰਦੇ ਹੈਪੀ ਠੁੱਠੇ ਵਾਲੀ ਵਾਲਾ ਸਾਡਾ ਵੱਡਾ ਭਰਾ ਆ, ਉਹ ਵੀ ਕਹਿੰਦੇ ਉਚੇਚੇ ਤੌਰ ਤੇ ਆਇਆ। ਤੇ ਕਹਿੰਦੇ ਮੂਸੇ ਵਾਲੇ ਦਾ ਚੈਨਲ ਉਹ ਕਹਿੰਦੇ ਜਿਹੜਾ YouTube ਉੱਪਰ ਬਣਿਆ, ਉਹਦੇ ਉੱਪਰ ਕਹਿੰਦੇ ਬਹੁਤ ਸਾਰੀਆਂ ਵੀਡੀਓ ਜਿਹੜੇ ਸਾਡੇ ਵੀਰ ਉਹ ਵੀ ਅਪਲੋਡ ਕਰਦੇ ਆ। ਸਾਰੇ ਵੀਰਾਂ ਨੇ ਉਹ ਚੈਨਲ ਨੂੰ ਸਰਚ ਸਰਚ ਕਰਨਾ ਔਰ ਕਹਿੰਦੇ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਔਰ ਕਹਿੰਦੇ ਜਰੂਰ ਕਰਨਾ। ਬਾਈ ਅਗਲਾ ਟਰੈਕਟਰ ਵੀ ਤਿਆਰ ਬਰ ਤਿਆਰ ਰਹੇ, ਜਿਹੜਾ ਉਹ ਆਪਣਾ ਲਾਈਵ ਕਰਨ ਕਰਨੀ ਉਹ ਰਹਿ ਨਾ ਜਾਵੇ। ਸਾਰੇ ਵੀਰਾਂ ਦਾ ਧੰਨਵਾਦ ਹੈ।
ਆਪਦਾ ਯਾਰ ਮਾੜਾ ਜਿਹਾ ਸਾਈਡ ਦੇ ਦਿਓ। ਹੁਣ ਜਿਹੜਾ ਟਰਾਲੀ ਖਿੱਚ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ।
ਪੰਜਵਾਂ ਟਰੈਕਟਰ ਸਟਾਰਟ ਆ ਕਹਿੰਦੇ।
ਵੱਡੇ ਬਾਈ ਪਹਿਲਾ ਸਾਈਡ ਦੇ ਦਿਆ ਕਰੋ ਮੇਰੇ ਵੱਡੇ ਵੀਰ, ਜਿਹਨੇ ਦੇਖਣੇ ਆ ਉਹ ਸਾਈਡ ਤੇ ਹੋ ਕੇ ਬਹਿ ਕੇ ਦੇਖੋ ਮੇਰਾ ਵੱਡੇ ਵੀਰ, ਇਹ
ਚੱਲ ਪਿਆ, ਚੱਲ ਪਿਆ ਫਾਰਮ ਟਰੈਕ।
ਹਾਂ ਬਾਈ,
ਰਾਤ ਤੱਕ ਅੱਜ ਕਹਿੰਦੇ ਅੱਗ ਨਿਕਲਣੀ ਹੈ। ਆਓ ਸਾਹਮਣੇ ਕਹਿੰਦੇ ਕਰਦਾ ਕਮਾਲ, ਉਹ ਟੱਕਰ ਟੱਕਰ ਹੋਈ ਪਈ ਹੈ, ਟੱਕਰ ਵੱਡੀ। ਸਾਹਮਣੇ ਕਹਿੰਦੇ ਕੀਤੀ ਕਮਾਲ, ਉਹ ਕੀ ਲੱਗੀ ਆ ਬਾਈ।
ਟੱਪ ਗਿਆ ਮੋੜ, ਟੱਪ ਗਿਆ, ਦਬ ਗਿਆ, ਦਬ ਗਿਆ,
ਅਗਲਾ ਇੱਥੇ ਆ ਕੇ ਟੱਪੀ ਮੋੜ ਸਰਦਾਰ ਵੇਖੀ ਜਾਓ ਫੜਾਇਆ ਵੀਰ, ਲੀਲੇ ਹੋ ਗਿਆ ਅੱਜ ਕਹਿੰਦੇ ਲੀਲੇ ਹੋ ਗਏ।
ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ, ਲਾਟੋ ਲਾਟ।
ਹਾਂ ਆ ਗਿਆ ਆ ਵੀ ਗਿਆ, ਆਹ ਸਾਰੀਆਂ ਗੱਲਾਂ ਹੋਈਆਂ ਪਈਆਂ।
ਉਹ ਕਹਿੰਦੇ ਗੱਲਾਂ ਹੋਈਆਂ ਪਈਆਂ। ਇੱਕ ਵਾਰ ਸੌਰੀ, ਜਿਹੜੇ ਵੀਰ ਦੀ ਗੱਡੀ ਹੈ ਬਾਈ ਜੀ, ਉਹ ਗੱਡੀ ਆਪਣੀ ਜਿਹੜੀ ਸਾਈਡ ਤੇ ਕਰ ਲਵੋ। ਉਹ ਵੀਰਾਂ ਨੇ ਜਿਹੜਾ ਆਪਣਾ ਟਰੈਕਟਰ ਉਹ ਜਿਹੜਾ ਹਾਂ ਬਾਹਰ ਕੱਢਣਾ, ਮੋੜ ਤੇ ਖੜੀ ਆ।
ਮੁੰਡੇ ਦੇ ਕਹਿੰਦੇ ਇੱਕ ਹੱਥ ਨਹੀਂ ਹੈਗਾ, ਫੇਰ ਵੀ ਦੇਖੋ ਕਹਿੰਦੇ ਹੌਸਲਾ ਦੇਖੋ ਮੁੰਡੇ ਦਾ, ਇੱਕ ਬਾਂਹ ਨਾਲ ਹੀ ਚਲਾਈ ਜਾਂਦਾ ਗੱਭਰੂ। ਮੁੰਡੇ ਨੂੰ ਸ਼ੌਂਕ ਆ ਟਰੈਕਟਰ ਦਾ, ਫੇਰ ਵੀ ਦੇਖ ਲਓ ਇੱਕ ਵਾਰ ਹੱਥ ਨਾ ਹੋਣ ਦੇ ਬਾਵਜੂਦ ਵੀ ਟਰੈਕਟਰ ਦੀ ਕਹਿੰਦੇ ਲਾਟ ਮਰਵਾਈ ਫਿਰਦਾ ਗੱਭਰੂ।
ਯਾਰ ਐਂ ਭੱਜੇ ਫਿਰਦੇ ਰਹਿੰਦੇ ਆ, ਉਹਦਾ ਕੋਈ ਫਾਇਦਾ ਨਹੀਂ ਨਿਕਲਦਾ ਮੇਰਾ ਵੱਡਾ ਵੀਰ।
ਮੁੰਡੇ ਦਾ ਹੌਸਲਾ ਦੇਖ ਲਓ ਬਾਈ, ਮੁੰਡੇ ਦੇ ਇੱਕ ਹੱਥ ਦੇ ਹੋਣ ਦੇ ਬਾਵਜੂਦ ਵੀ ਮੁੰਡਾ ਲਾਟ ਮਰਵਾਈ ਫਿਰਦਾ ਟਰੈਕਟਰ ਤੇ।
ਪਹਿਲਾਂ ਬੰਦੇ ਨੂੰ ਦੱਸ ਦਿੰਨੇ ਆਪਾਂ। ਸਾਹਮਣੇ ਕਹਿੰਦੇ ਅੱਗ ਨਿਕਲੀ ਪਈ ਐ, ਆਹ ਕਮਾਲ ਕੀਤੀ ਪਈ ਐ।
ਮੁੰਡਾ ਸਿਰਾ ਲਾਈ ਜਾਂਦਾ ਸਿਰਾ।
ਸਾਹਮਣੇ ਕਹਿੰਦੇ ਹੁੱਲੇ ਹਲਾਰੇ ਆਹ ਲੋਕਾਂ ਦੇ ਵਿੱਚ ਹੁੰਦੇ ਐ।
ਪਾ ਓਏ ਗੱਭਰੂਆ,
ਅਠਾਰਾਂ ਤੇ ਤੇ ਜਿਹੜਾ ਟਰੈਕਟਰ ਆਇਆ ਹੈ,
ਕਰ ਲਈਏ, ਇਹ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ।
ਚੱਲਿਆ ਹਾਲੈਂਡ, ਤੁਰ ਪਿਆ ਤੁਰ ਪਿਆ ਤੁਰ ਪਿਆ ਛੱਤੀ ਦੀ। ਆਹ ਟਾਇਰਾਂ ਥੱਲੇ ਮਿੱਟੀ ਚੈੱਕ ਕਰੋ,
ਇਹ ਕਹਿੰਦੇ ਧੂੜ ਪੱਟ ਮਹਿਕਮਾ ਜਿਹੜਾ ਟਰੈਕਟਰ ਹੈ।
ਟਰਾਲੇ ਦੇ ਟਾਇਰਾਂ ਥੱਲੇ ਮਿੱਟੀ ਚੈੱਕ ਕਰੋ।
ਇਧਰ ਕੁਲਦੀਪ ਬਾਈ ਕਹਿੰਦਾ ਕਹਿੰਦਾ ਇੰਸਟਾ ਤੇ ਬੜਾ ਵਾਇਰਲ ਹੈ। ਧੂੜ ਪੱਟ ਮਹਿਕਮਾ ਵਾਲਾ ਕਹਿੰਦੇ ਕਰਦਾ ਸਾਹਮਣੇ ਕਮਾਲ।
ਆਹ ਧੂੜ ਘੜੀਸ ਵਾਲੇ ਆ, ਧੂੜ ਘੜੀਸ ਵਾਲੇ।
ਜੀਤਾ ਬਹਿਮਣਵਾਲ ਜਿਹੜਾ ਆਪਦਾ ਟਰੈਕਟਰ ਲੈ ਕੇ ਆਇਆ ਏ, ਜੀਤਾ ਬਹਿਮਣਵਾਲ ਜਿਹੜੇ ਆਪਦੀਆਂ ਹੁੱਕਾਂ ਚੈੱਕ ਕਰਾ ਰਹੇ ਨੇ ਜੀਤਾ ਬਹਿਮਣਵਾਲ।
ਚੜ ਗਿਆ ਚੜ ਗਿਆ ਚੜ ਗਿਆ ਖੜ ਗਿਆ।
ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਬਾਈ ਕਹਿੰਦੇ ਬਿਲਕੁਲ ਤਿਆਰ ਬਰ ਤਿਆਰ ਰੱਖਣ। ਨਾਲ ਸਾਹਮਣੇ ਕਹਿੰਦੇ ਧੂੜ ਘੜੀਸ ਮਹਿਕਮਾ ਛੱਤੀ ਤੀਹ ਨਿਊ ਹਾਲੈਂਡ ਟਰੈਕਟਰ, ਇਹ ਜਿਹੜਾ ਕਹਿੰਦੇ ਆਪਣੇ ਚੱਕਰ ਪੂਰੇ ਕਰਨ ਲਈ ਆ ਰਿਹਾ ਹੈ।
ਯਾਰ ਜਿਹੜਾ ਗਰਾਊਂਡ ਦੇ ਵਿੱਚ ਆ ਜਾਵੇ ਯਾਰ, ਬਾਹਲੀਆਂ ਬਾਜਾਂ ਮਾਰਦੀਆਂ ਰਿੰਕੂ ਬਾਈ।
ਆਹ ਦੂਜਾ ਗੇੜਾ ਆ ਗਿਆ ਕਹਿੰਦੇ, ਦੂਜੇ ਗੇੜੇ ਚ ਫੜ ਲਿਆ
ਅਗਲਾ ਵੀ ਦੱਸ ਦਿਓ, ਅਗਲਾ ਵੀ ਬੋਲ ਦਿਓ ਸਰਬਰਾਮ, ਅਗਲਾ ਵੀ ਬੋਲ ਦਿਓ ਪੁੱਤ, ਅਗਲਾ ਟਰੈਕਟਰ ਕਿਹੜਾ?
ਜਾਂਦਾ ਗੋਲੀ ਵਾਂਗੂ।
ਟੀਪੀ ਉੱਗਾ ਖੁਸ਼ ਆਪਾਂ ਸਿਆਣੇ ਬਾਈ ਆ, ਮੋਰ ਦੀ ਨਾ ਭੱਜਿਆ ਕਰੋ।
ਦੂਜਾ ਗੇੜਾ ਹੋ ਗਿਆ ਮਿੱਤਰੋ।
ਬੱਤੀ ਛੱਤੀ ਦੀ ਤੀਹ ਦੀ ਜਿਹੜੀ ਹੁੱਕ ਜਿਹੜੀ ਚੈੱਕ ਕਰਵਾ ਲਵੇ। ਆਓ ਸਾਹਮਣੇ ਕਦੇ ਭੰਗੜੇ ਲਲਕਾਰੇ ਪੈ ਗਏ ਆ।
ਟਰੈਕਟਰ ਕਹਿੰਦੇ ਸਿਰੇ ਲਾਈ ਜਾਂਦਾ,
ਆਓ ਟੱਕਰ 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 ਟੱਕਰ, ਆ ਟੱਕਰ ਆ ਲੱਗਦੀ ਭੰਗੜੇ ਭੰਗੜੇ ਭੰਗੜੇ। ਆਓ ਪੰਜ ਸੌ ਪੰਜਾਹ ਦੇ ਪੰਜ ਬਾਈ ਨੂੰ ਹੋਰ ਅਰਜਨ ਵਾਲੇ ਲਈ ਭੇਜਣਾ ਕਰਦੇ ਪਾਰ। ਸਾਹਮਣੇ ਪੰਜ ਸੌ ਰੁਪਿਆ ਜਿਹੜਾ ਅਰਸ਼ ਬਾਈ ਕੰਨੀ ਆਇਆ ਹੈ। ਅੱਜ ਤਾਂ ਅੱਗ ਨਿਕਲੀ ਪਈ ਹੈ, ਜਿੱਦਾਂ ਗੱਲ ਟਿਕਾਣੇ ਲੱਗਦੀ ਆ ਮਾਲਵੇ ਦੀ।
ਜਾਂਦਾ ਗੋਲੀ ਵਾਂਗੂ।
ਹੈਲੋ, ਆਓ ਸਾਹਮਣੇ
ਉਹ ਦਰਸ਼ਕੋ ਤਾੜੀ ਮਾਰ ਦਿਓ ਜੇ ਵਧੀਆ ਲੱਗਿਆ ਅਰਜਨ। ਉਹ ਲੈ ਛਾਲਾਂ ਮਾਰਦਾ ਆ ਗਿਆ ਅਰਜਨ, ਛਾਲਾਂ ਮਾਰਦਾ, ਮਾਰ ਦੋ ਤਾੜੀ ਦਰਸ਼ਕੋ, ਇਹ ਸਵਾਦ ਆ ਰਿਹਾ। ਜੇ ਸਵਾਦ ਆ ਰਿਹਾ ਤਾੜੀ ਮਾਰ ਦੋ। ਹਜ਼ਾਰ ਰੁਪਇਆ ਨਾਮ ਲੱਗ ਗਿਆ ਅਰਜਨ ਤੇ, ਕਹਿੰਦਾ ਜੇ ਨਾਮ ਪਾਊਗਾ ਤਾਂ ਹਜ਼ਾਰ ਰੁਪਇਆ ਬਾਈ ਕਮੇਟੀ ਵਾਲੇ ਦੇਣਗੇ। ਉਹ ਬੱਲੇ ਬੱਲੇ, ਖਿੱਚਣਾ ਮੁੰਡੇ, ਖਿੱਚਣਾ। ਉਹ ਲਾਤਾ ਗੇਰ ਮੁੰਡੇ ਨੇ, ਖਿੱਚਣਾ ਬਾਈ, ਖਿੱਚਣਾ।
ਉਹ ਬੱਲੇ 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 ਬੱਲੇ।
ਆ ਗਿਆ ਭਗਤ, ਬੱਲੇ ਆਪੇ, ਵਾਹ ਵਾਹ ਬਈ, ਆਉਂਦਾ ਛਾਲਾਂ ਮਾਰਦਾ।
ਉਹ ਛਾਲਾਂ ਮਾਰਦਾ।
ਅੱਗ ਕੱਢ ਦਿੰਦਾ।
ਲਾਤਾ ਬਾਈ ਨੇ ਸਿਰਾ। ਬਹੁਤ ਸੋਹਣਾ ਚੱਲਿਆ ਟਰੈਕਟਰ ਬਾਈ ਦਾ ਅਗਲਾ ਟਰੈਕਟਰ ਬਾਈ ਤਿਆਰ ਹੋ ਜਾਓ। ਅਗਲਾ ਟਰੈਕਟਰ ਬਾਈ ਟਾਈਮ ਦੋ ਮਿੰਟ ਛੱਬੀ ਸਕਿੰਟ ਤੇ ਪੁਆਇੰਟ ਛਿਆਹਠ।
ਦੋ ਮਿੰਟ ਛੱਬੀ ਸਕਿੰਟ, ਹਾਲੇ ਟਰੈਕਟਰ ਇਹ ਤੀਜੇ ਨੰਬਰ ਤੇ ਚੱਲ ਰਿਹਾ ਹੈਗਾ।
ਨੇੜੇ ਉਹ ਵਾਹ ਬਈ ਵਾਹ, ਮਾਰਦਾ ਛਾਲਾ ਏ ਆ ਸੋ ਆ ਗਿਆ ਬਾਈ, ਆ ਗਿਆ। ਉਹ ਵਾਹ ਬਈ ਮੁੰਡਿਆ, ਹੌਲੇ ਹੌਲੀ ਹੁਣ ਹੁਣ ਨਸ਼ਾ ਚੜ ਜੇ, ਹੁਣ ਆਰਾਮ ਨਾਲ ਲੈ ਜਾ, ਗੇੜੇ ਲੱਗੇ।
ਬੱਲੇ ਹਲਾਰੇ, ਆਓ ਸਾਹਮਣੇ, ਆਓ ਤਾੜੀਆਂ ਤਾੜੀਆਂ, ਰੌਲਾ ਖੱਪਾ ਪਾ ਲਓ ਮੇਰੇ ਵਿਆਸੀ ਵੀਰੇ। ਆਓ ਸਾਹਮਣੇ ਪੈਰੀ ਗੁੱਟ ਛਾਲਾ ਮਾਰਦਾ, ਆਹ ਗੱਲਾਂ ਟਿਕਾਣੇ ਲਾਉਂਦਾ। ਆਓ ਦੋ ਬਾਈ ਪੱਚੀ ਤੇ ਜਿਹੜਾ ਟਰੈਕਟਰ ਆਇਆ, ਦੋ ਬਾਈ ਪੱਚੀ ਤੇ ਜਿਹੜਾ ਟਰੈਕਟਰ ਆਇਆ ਹੈ।
ਤਾਂ ਖੜ ਜਾਈਏ। ਆਓ ਸਾਹਮਣੇ ਕਹਿੰਦੇ ਸੋਲਜਰ ਟਰੈਕਟਰ, ਆਓ ਸਾਹਮਣੇ ਕਹਿੰਦੇ ਸ਼ੋਰ ਲਾ ਰਿਹਾ, ਗੱਲਾਂ ਬਾਤਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ। ਆਓ ਕਹਿੰਦੇ ਫੱਫਾ ਮਾਰਦਾ ਫੱਫਾ ਔਰ ਕਹਿੰਦੇ ਟਰੈਕਟਰ ਕਿਤੇ
ਆ ਬਾਬੇ ਟਰੈਕਟਰਾਂ ਦੇ ਬਾਈ ਗੇੜੇ ਲਾ ਕੇ ਬਾਹਰ ਕੱਢ ਲੈ ਯਾਰ।
ਮੇਰੇ ਮਿੱਤਰੋ, ਲਾਓ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੈ ਔਰ ਕਹਿੰਦੇ ਜ਼ੋਰ ਲੱਗਿਆ ਪਿਆ ਔਰ ਕਹਿੰਦੇ
ਉਹ ਸੁੱਖੀ ਬਈ ਆ ਤਾਂ ਰਹਿ ਗੱਲ ਯਾਰ। ਵਾਹ ਉਹ ਸੋਹਣਿਆ,
ਵਾਹ ਬਈ ਸੋਹਣਿਆ, ਕਿਆ ਬਾਤਾਂ ਨੇ ਤੇਰਾ ਕਹਿੰਦੇ
ਹੌਲੀ ਹੌਲੀ ਹੌਲੀ।
ਭਾਈ ਟਾਈਮ ਦੱਸਿਓ।
ਦੋ ਪੈਂਤੀ ਚੁਰਾਸੀ।
ਲਾਓ ਸਾਹਮਣੇ ਕਹਿੰਦੇ ਜਗਜੀਤ ਮਾਨ, ਉਹ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ। ਉਹ ਜਗਜੀਤ ਮਾਨ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ। ਮੇਰੇ ਮਿੱਤਰੋ, ਵਰਦੀ ਦੇ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ ਔਰ ਕਹਿੰਦੇ ਸੁੱਖਾ ਸਿੰਘ ਰਾਜਪੂਤ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਚਰਚੇ ਕਹਿੰਦੇ ਹੋ ਰਹੇ ਆ, ਹੁਣ ਚਰਚੇ ਕਹਿੰਦੇ ਹੁੰਦੇ ਰਹੇ ਆ, ਹੁਣ ਚਰਚੇ ਕਹਿੰਦੇ
ਆ ਪੰਜ ਦਸ
ਹਾਂ ਇਹ ਗੱਲ ਕਹਿੰਦੇ ਕੱਚੀ।
ਸੇਵਕ ਰੱਲਾ ਅਰਜੁਨ ਸੋਹਣਿਆ, ਉਹਨੇ ਅਰਜੁਨ ਵਾਂਗੂ ਕਹਿੰਦੇ।
ਚੱਲ ਸੋਹਣਿਆ
ਚੱਲ ਬਈ ਚੱਲ। ਐਨ ਕਹਿੰਦੇ ਜੋਰਾਂ ਸ਼ੋਰਾਂ ਤੇ ਕਹਿੰਦੇ ਜ਼ੋਰ ਲੱਗ ਰਿਹਾ, ਬੱਲੇ ਬੱਲੇ ਕਹਿੰਦੇ ਹੋ ਰਹੀ ਹੈ। ਉਹ ਕਿਹੜਾ ਜਿੱਤ ਕੇ ਜਾਵੇਗਾ, ਉਹ ਕਿਹੜਾ ਕਹਿੰਦੇ
ਦੋ ਪੰਤਾਲੀ ਦੋ ਪੰਤਾਲੀ ਨੱਬੇ।
ਦੇ ਖੇਡੇ ਜਾਂਦੇ ਆ।
ਹੋ ਮਾਣਾ ਖੇਡ ਕੇ ਪਲੇਅਰ ਹੁੰਦਾ ਤਗੜਾ, ਹੋ ਤਗੜਾ ਨਹੀਂ ਘਰੇ ਕੋਈ ਜਗੜਾ, ਜਿਹੜਾ ਰਾਤੋਂ ਰਾਤ ਬਣਨ ਨੂੰ ਫਿਰੇ ਨਹੀਂ ਹੋਇਆ ਨਾ ਉਹਦਾ ਸ਼ਿਕਾਰ, ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ।
ਧੰਨਵਾਦ ਹੈ ਭਾਈ ਦੇਸੇ ਚ ਰੌਣਕਾਂ ਲੱਗੀਆਂ, ਓਏ ਮਾਨਸੇ ਚ ਰੌਣਕਾਂ ਲੱਗੀਆਂ ਤੇ ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ। ਹਰ ਇੱਕ ਮਾਂ ਦਾ ਪੁੱਤ ਕਮਾਊ ਹੈ, ਸਾਡੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ।
ਹਰ ਮਾਂ ਦਾ ਪੁੱਤ ਕਮਾਊ ਹੈ, ਸਾਡੇ ਪਿੰਡ ਦੇ ਰੱਬ ਦੀਆਂ ਮਿਹਰਾਂ ਨੇ।
ਬਾਈ ਟਾਈਮ ਦੱਸੋ, ਟਾਈਮ
ਭੰਬੀਰੀਆਂ ਕੱਢਣ।
ਤਾਂ ਲੱਖ ਦਿੱਤਾ ਜਾਣਾ, ਓਏ ਇੱਕ ਲੱਖ ਦਿੱਤਾ ਜਾਣਾ।
ਖਿੱਚ ਰੱਖ ਕਾਕਾ।
ਭੈਣੀ ਵਾਲਾ, ਭੈਣੀ ਵਾਲਾ, ਭੈਣੀ ਵਾਲਾ, ਭੈਣੀ ਵਾਲਾ। ਉਹ ਕਹਿੰਦੇ ਮੂਸੇ ਵਾਲੇ ਦੀ ਪਸੰਦ ਹੈ। ਉਹ ਮੂਸੇ ਵਾਲਾ ਟਰੈਕਟਰ ਕਿੰਨਾ ਵਧੀਆ ਸ਼ਿੰਗਾਰਿਆ, ਉਹ ਟਰੈਕਟਰ ਕਿੰਨਾ ਵੀ ਗਿਆ ਵੀ ਆਪਾਂ ਤਾਂ ਤਰਲੋਕ ਨੂੰ ਲੈ ਕੇ ਆਏ ਹਾਂ।
ਜਿਵੇਂ ਸਿੱਧਾ ਜਾਸੀ ਤੋਂ ਲੈ ਕੇ ਆਏ ਆ, ਕਦੇ ਕਦੇ ਕੰਮ ਦੀ ਨਹੀਂ ਆਇਆ, ਪਰ ਉਹ ਕਹਿੰਦੇ ਗੱਲ ਟਾਈਮ ਦੀ ਹੈ, ਸਮੇਂ ਦੀ ਹੈ, ਵਕਤ ਦੀ ਹੈ ਮੇਰੇ ਮਿੱਤਰੋ। ਦਿੱਤਾ ਜਾਣਾ ਜੇ ਕੋਈ ਹੋਰ ਗੇਅਰ ਪੈਂਦਾ ਪਾਲਾ ਸੋਹਣਿਆ। ਹੁਣ ਤੇ ਜੇ ਕੋਈ ਗੱਲ ਬਣਦੀ ਆ, ਬਣਾ ਲੈ ਓਏ, ਬਣਾ ਲੈ, ਬਣਾ ਲਾ, ਬਣਾ ਲਾ, ਬਣਾ ਲਾ, ਬਣਾ ਲਾ। ਅੱਧਾ ਲੱਖ ਕਿਸੇ ਗੱਲ ਨੂੰ ਦਿੱਤਾ ਜਾਣਾ, ਉਹ ਅੱਧਾ ਲੱਖ ਕਿਸੇ ਗੱਲ ਨੂੰ ਦਿੱਤਾ ਜਾਣਾ, ਅੱਧਾ ਲੱਖ ਕਿਸੇ ਗੱਲ ਨੂੰ ਦਿੱਤਾ ਜਾਣਾ। ਨਾਟ ਗਿਆਰਾਂ।